ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਜੀ ਕਿ ਰਾਜਵੀਰ ਜਵੰਧਾ ਸਾਡਾ ਆਪਣਾ ਸੀ, ਜੇਕਰ ਪੰਜਾਬੀ ਇਹ ਸੋਚ ਰਹੇ ਜੀ ਕਿ ਉਹ ਇੱਕ ਬਹੁਤ ਵੱਡਾ ਕਲਾਕਾਰ ਸੀ, ਜੇਕਰ ਪੰਜਾਬੀ ਇਹ ਸੋਚ ਰਹੇ ਜੀ ਕਿ ਰਾਜਵੀਰ ਜਵੰਦੇ ਵਰਗੇ ਲੋਕਾਂ ਦੇ ਪਰਿਵਾਰ ਦਾ ਵੀ ਸਾਥ ਦੇਣਾ ਚਾਹੀਦਾ, ਤੇ ਫਿਰ ਮੇਰੇ ਵੀਰੋ ਯਮਲਾ ਫਿਲਮ ਉਹਦੀ ਆਉਣੀ ਜਿਹੜੀ ਅਠਾਈ ਤਰੀਕ ਨੂੰ, ਜਿਹੜੀ ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਆ, ਇਸ ਫਿਲਮ ਨੂੰ ਦੇਖਣ ਦੇ ਲਈ ਢਾਈ ਸੌ ਰੁਪਈਆ ਵੀ ਖਰਚ ਕਰਨਾ ਪਊਗਾ। ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਇਸ ਕਰਕੇ ਆ ਕਿਉਂਕਿ ਮੈਨੂੰ ਜਾਪਦਾ ਜੀ ਕਿ ਰਾਜਵੀਰ ਜਵੰਦੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਵੱਧ ਪਿਆਰ ਦਿੱਤਾ, ਗਰਾਊਂਡ ਲੈਵਲ ਦੇ ਉੱਤੇ ਘੱਟ ਪਿਆਰ ਦਿੱਤਾ। ਮੈਨੂੰ ਇਹ ਜਾਪਦਾ ਜੀ ਕਿ ਜਿਉਂਦੇ ਜੀ ਜਿਹੜਾ ਉਹਨੂੰ ਪਿਆਰ ਦੇਣਾ ਚਾਹੀਦਾ ਸੀ ਉਹ ਉਹਨੂੰ ਮਰਨ ਤੋਂ ਬਾਅਦ ਦਿੱਤਾ, ਤੇ ਭੋਗ ਪੈਣ ਤੋਂ ਬਾਅਦ ਅਸੀਂ ਅੱਜ ਮਨ ਦੇ ਵਿੱਚੋਂ ਉਹਦੇ ਪ੍ਰਤੀ ਸਤਿਕਾਰ ਵਾਲੀ ਭਾਵਨਾ ਘਟਾਈ ਆ, ਤੇ ਇਹ ਨਾ ਹੋਵੇ ਕਿ ਅਠਾਈ ਨਵੰਬਰ ਆਉਂਦੀ ਆਉਂਦੀ ਅਸੀਂ ਹੋਰ ਘਟਾ ਲਈਏ। ਪਰ ਜੇ ਅਸੀਂ ਉਹਦੀ ਇਸ ਫਿਲਮ ਨੂੰ ਨਾ ਦੇਖਿਆ, ਜੇ ਅਸੀਂ ਉਹਦੇ ਪਰਿਵਾਰ ਨੂੰ ਇਸ ਗੱਲ ਦਾ ਅਹਿਸਾਸ ਨਾ ਕਰਾਇਆ ਕਿ ਉਹਨੂੰ ਅਸੀਂ ਜਿਉਂਦੇ ਜੀ ਵੀ ਪਿਆਰ ਕਰਦੇ ਸੀ, ਜਦੋਂ ਉਹ ਜਹਾਨੋਂ ਤੁਰ ਗਿਆ ਸਾਨੂੰ ਉਸ ਵੇਲੇ ਵੀ ਬਹੁਤ ਦੁੱਖ ਸੀ, ਮਹੀਨਾ ਬੀਤ ਗਿਆ ਸਾਨੂੰ ਅੱਜ ਵੀ ਦੁੱਖ ਆ ਤੇ ਸਾਨੂੰ ਹਮੇਸ਼ਾ ਦੁੱਖ ਰਹੂਗਾ, ਉਹਦੇ ਪਰਿਵਾਰ ਨੂੰ ਇਸ ਗੱਲ ਦੀ ਤਸੱਲੀ ਰਹਿਣੀ ਆ। ਇੱਕ ਫਿਲਮ ਜੇਕਰ ਤੁਸੀਂ ਦੇਖਣੀ ਹੋਵੇ ਤਾਂ ਦੋ ਤੋਂ ਲੈ ਕੇ ਢਾਈ ਸੌ ਰੁਪਈਏ ਦਾ ਖਰਚਾ ਆਉਂਦਾ, ਤੇ ਜੇਕਰ ਅਸੀਂ ਢਾਈ ਸੌ ਰੁਪਈਆ ਵੀ ਆਪਦੇ ਪਿਆਰੇ ਦੇ ਲਈ ਖਰਚ ਨਹੀਂ ਕਰ ਸਕਦੇ, ਫਿਰ ਐਵੇਂ ਡਰਾਮਾ ਨਾ ਕਰਿਆ ਕਰੀਏ ਕਿ ਉਹਨੂੰ ਅਸੀਂ ਬਹੁਤ ਪਿਆਰ ਕਰਦੇ ਸੀ, ਉਹਨੂੰ ਅਸੀਂ ਬੜੀ ਮੁਹੱਬਤ ਕਰਦੇ ਸੀ। ਮੈਂ ਇੱਕ ਸਵਾਲ ਸਾਡੇ ਮੀਡੀਆ ਵਾਲੇ ਵੀਰਾਂ ਨੂੰ ਕਰਨਾ ਚਾਹੁੰਦਾ, ਕਿੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਗਏ, ਜਿੰਨੇ ਉੱਥੇ ਕੁੱਲ ਲੋਕ ਸੀ ਉਹਦਾ ਅੱਧਾ ਹਿੱਸਾ ਮੀਡੀਆ ਦੇ ਵੱਖ-ਵੱਖ ਕਰਮਚਾਰੀਆਂ ਦਾ ਸੀ, ਚੈਨਲਾਂ ਵਾਲੇ, ਰੇਡੀਓ ਵਾਲੇ, ਅਖਬਾਰਾਂ ਵਾਲੇ, ਵੈਸੇ ਵਲੌਗਰ ਬਹੁਤ ਸੀ, ਬਹੁਤ ਸਾਰੇ ਪੇਜਾਂ ਵਾਲੇ ਸੀ। ਉਹਨਾਂ ਨੇ ਕਈ ਕਈ ਦਿਨ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਬੈਠ ਕੇ ਬਾਹਰਲੇ ਪਾਸੇ ਕਵਰੇਜ ਕੀਤੀ। ਉਹ ਉੱਥੇ ਬਾਡੀ ਪਹੁੰਚਣ ਤੋਂ ਪਹਿਲਾਂ ਹੀ ਪਿੰਡ ਦੇ ਵਿੱਚ, ਪੋਨਾ ਪਿੰਡ ਦੇ ਵਿੱਚ ਪਹੁੰਚ ਗਏ। ਉਹਨਾਂ ਨੇ ਭੋਗ ਤੱਕ ਬਹੁਤ ਕਵਰੇਜ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਹੁਣ ਮੇਰਾ ਸਵਾਲ ਇਹ ਆ ਵੀ ਰਾਜਵੀਰ ਜਵੰਦੇ ਦੀ ਫਿਲਮ ਰਿਲੀਜ਼ ਹੋਣੀ ਆ, ਜਿੰਨੀ ਤੁਸੀਂ ਉਦੋਂ ਕਵਰੇਜ ਕੀਤੀ ਕੀ ਤੁਸੀਂ ਹੁਣ ਉਨੀ ਕਵਰੇਜ ਕਰੋਗੇ? ਹੁਣ ਕਈ ਮੀਡੀਆ ਵਾਲਿਆਂ ਨੇ ਇਹ ਗੱਲ ਕਹਿਣੀ ਕਿ ਇਹ ਕਮਰਸ਼ੀਅਲ ਦੇ ਵਿੱਚ ਆਉਂਦਾ, ਇਹ ਜੀ ਫਿਲਮ ਜਦੋਂ ਰਿਲੀਜ਼ ਕਰਨੀ ਹੋਵੇ ਇਹਦੀ ਸਾਨੂੰ ਐਡ ਆਊਗੀ, ਜੇਕਰ ਇਹਦਾ ਪੈਕੇਜ ਆਊਗਾ ਤੇ ਅਸੀਂ ਫੇਰ ਕਵਰੇਜ ਕਰਨੀ ਆ। ਇਹਦਾ ਮਤਲਬ ਇਹ ਆ ਜੀ ਕਿ ਉਦੋਂ ਸਾਨੂੰ ਇਧਰਲੇ ਪਾਸਿਓਂ ਉਹਦੀਆਂ ਫੋਟੋਆਂ ਦਿਖਾ ਕੇ, ਉਹਦੇ ਹੈਡਿੰਗ ਕੱਢ ਕੇ ਉਹਦੇ ਵਿੱਚੋਂ ਰੁਪਈਏ ਮਿਲਦੇ ਸੀ, ਤੇ ਹੁਣ ਜੇ ਸਾਨੂੰ ਉਹਦੀ ਪ੍ਰੋਡਿਊਸਰ ਦੀ ਟੀਮ ਦੇ ਵੱਲੋਂ ਜਾਂ ਡਾਇਰੈਕਟਰ ਦੇ ਵੱਲੋਂ ਜੇਕਰ ਰੁਪਈਏ ਦਿੱਤੇ ਜਾਣਗੇ ਅਸੀਂ ਕਵਰੇਜ ਤਾਂ ਕਰਾਂਗੇ। ਉਸੇ ਬੰਦੇ ਦੀ ਫਿਲਮ ਆ, ਮਹੀਨਾ ਹਾਲੇ ਪੂਰਾ ਨਹੀਂ ਹੋਇਆਗਾ ਉਹਨੂੰ ਗਏ ਨੂੰ, ਯਾਨੀ ਕਿ ਭੋਗ ਪਏ ਨੂੰ, ਤੇ ਜੇਕਰ ਵੀਰੇ ਹੁਣ ਆਪਾਂ ਉਨੀ ਕਵਰੇਜ ਨਹੀਂ ਕਰਦੇ, ਇਹਦਾ ਮਤਲਬ ਇਹ ਆ ਕਿ ਅਸੀਂ ਮੌਕਾ ਤਾੜੂ ਸੀ, ਇਹਦਾ ਮਤਲਬ ਇਹ ਆ ਕਿ ਸਾਨੂੰ ਤਾਂ ਸਿਰਫ ਪੈਸੇ ਦੀ ਖਿੱਚ ਆ। ਹੁਣ ਵੀ ਤੁਸੀਂ ਪੈਕੇਜ ਨਾ ਲਿਓ, ਕਿਉਂਕਿ ਆਪਾਂ ਪੈਕੇਜ ਜੋਗੇ ਪੈਸੇ ਉਹਦੀਆਂ ਖਬਰਾਂ ਪੇਸ਼ ਕਰ ਕਰਕੇ ਕਮਾ ਲਏ ਆ। ਹੁਣ ਤੁਸੀਂ ਇਹ ਗੱਲ ਨਾ ਕਿਹੋ ਵੀ ਭਾਈ ਜੇ ਦੋ ਲੱਖ ਦਾ, ਡੇਢ ਲੱਖ ਦਾ, ਤਿੰਨ ਲੱਖ ਦਾ, ਇੱਕ ਲੱਖ ਦਾ ਪੈਕੇਜ ਆਊਗਾ ਤੇ ਫਿਰ ਆਪਾਂ ਉਹਦੀ ਕਵਰੇਜ ਕਰਾਂਗੇ, ਕਿਉਂਕਿ ਇਸ ਵੇਲੇ ਜੇਕਰ ਅਸੀਂ ਉਹਦੀ ਕਵਰੇਜ ਕਰਦੇ ਆ, ਇਹ ਵੀ ਪਰਿਵਾਰ ਦੀ ਆਰਥਿਕ ਤੌਰ ਦੇ ਉੱਤੇ ਸਿੱਧੀ ਮਦਦ ਆ। ਰਾਕੇਸ਼ ਮਹਿਤਾ ਇਸ ਫਿਲਮ ਦੇ ਡਾਇਰੈਕਟਰ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਫਿਲਮ ਦੀ ਜਿੰਨੀ ਵੀ ਵੱਟਤ ਹੋਊਗੀ ਉਹਦਾ ਅੱਧਾ ਹਿੱਸਾ ਅਸੀਂ ਰਾਜਵੀਰ ਜਵੰਧਾ ਦੇ ਬੱਚਿਆਂ ਦੇ ਲੇਖੇ ਲਾਵਾਂਗੇ, ਬੱਚਿਆਂ ਦੀ ਝੋਲੀ ਦੇ ਵਿੱਚ ਪਾਵਾਂਗੇ, ਕਿਉਂਕਿ ਬੱਚਿਆਂ ਦਾ ਫਿਊਚਰ, ਬੱਚਿਆਂ ਦਾ ਭਵਿੱਖ ਅਸੀਂ ਸੁਰੱਖਿਅਤ ਕਰਨਾ। ਤੇ ਆਜੋ ਹੁਣ ਆਪਾਂ ਫਿਰ ਰਾਜਵੀਰ ਜਵੰਧਾ ਦੇ ਪਰਿਵਾਰ ਦੀ ਮਦਦ ਕਰੀਏ।
ਆਜੋ ਫਿਰ ਆਪਾਂ ਇਹ ਫਿਲਮ ਦੇਖੀਏ। ਨਾਲੇ ਤਾਂ ਇਹਦੇ ਨਾਲ ਪੰਜਾਬੀ ਫਿਲਮਾਂ ਨੂੰ ਇੱਕ ਉਤਸ਼ਾਹ ਮਿਲੂਗਾ, ਕਿਉਂਕਿ ਇਹ ਉਤਸ਼ਾਹ ਤਾਂ ਮਿਲੂਗਾ ਵੀ ਇਸ ਸਾਲ ਦੇ ਵਿੱਚ ਇੱਕ ਵੀ ਫਿਲਮ ਸੁਪਰ ਡੁਪਰ ਹਿੱਟ ਨਹੀਂ ਹੋਈ। ਜੇ ਮੰਨ ਲਓ ਅਸੀਂ ਇਹ ਫਿਲਮ ਸੁਪਰ ਡੁਪਰ ਹਿੱਟ ਕਰ ਦਿੰਨੇ ਆ, ਇੱਕ ਤਾਂ ਪੰਜਾਬੀ ਸਿਨੇਮੇ ਦਾ ਖਾਤਾ ਖੁੱਲ੍ਹ ਜੂਗਾ ਵੀ ਭਾਈ ਗਿਆਰ੍ਹਵੇਂ ਮਹੀਨੇ ਦੇ ਵਿੱਚ ਕੋਈ ਫਿਲਮ ਹਿੱਟ ਹੋਈ ਆ। ਦੂਜਾ ਉਹਦੇ ਪਰਿਵਾਰ ਨੂੰ ਅਹਿਸਾਸ ਹੋਊਗਾ ਵੀ ਇਹ ਇਕੱਲੇ ਉਸ ਵੇਲੇ ਮੁਫਤ ਦੇ ਵਿੱਚ ਅੱਥਰੂ ਵਹਾਉਣ ਵਾਲੇ ਨਹੀਂ, ਇਹ ਨਾਲ ਢਾਈ ਸੌ ਰੁਪਈਆ ਦੋ ਸੌ ਰੁਪਈਆ ਖਰਚ ਕੇ ਸਾਡੇ ਨਾਲ ਖੜ੍ਹੇ ਆ। ਇਹ ਮੁਹੱਬਤ ਆ ਜਿਹੜੀ ਉਹ ਇੱਕ ਮਹੀਨੇ ਵਿੱਚ ਘਟੀ ਨਹੀਂ, ਇਹ ਬਰਕਰਾਰ ਆ, ਇਹ ਕਈ ਵਰਿਆਂ ਬਾਅਦ ਵੀ ਬਰਕਰਾਰ ਰਹੂਗੀ। ਇਹ ਨਾ ਹੋਵੇ ਕਿ ਪਰਿਵਾਰ ਨੂੰ ਅਹਿਸਾਸ ਆਪਾਂ ਇਸ ਗੱਲ ਦਾ ਕਰਾ ਦਈਏ ਕਿ ਭਾਈ ਉਦੋਂ ਤੱਕ ਅਸੀਂ ਤੁਹਾਡੇ ਨਾਲ ਸੀ, ਸਾਡਾ ਵੀ ਮਨ ਭਿੱਜਿਆ ਸੀ, ਤੁਹਾਡਾ ਹੀ ਘਰ ਦੇ ਵਿੱਚ ਦੁੱਖ ਪਸਰਿਆ, ਤੇ ਹੁਣ ਤਾਂ ਭਾਈ ਜਦੋਂ ਢਾਈ ਸੌ ਰੁਪਈਆ ਲੱਗਣਾ ਹੁਣ ਸਾਡੇ ਕੋਲੇ ਹੈ ਨਹੀਂ। ਜਿਹੜੇ ਮੀਡੀਆ ਵਾਲੇ ਆ ਉਹ ਆਪਣਾ ਐਤਕੀ ਫਰਜ਼ ਨਿਭਾਉਣ। ਮੈਨੂੰ ਪਤਾ ਇਸ ਗੱਲ ਦਾ ਕਿ ਚੈਨਲਾਂ ਦੇ ਬਹੁਤ ਸਾਰੇ ਖਰਚੇ ਹੁੰਦੇ ਆ, ਉਹਨਾਂ ਖਰਚਿਆਂ ਦੇ ਲਈ ਐਡਵਰਟਾਈਜ਼ਮੈਂਟ ਬੜੀ ਜ਼ਰੂਰੀ ਹੁੰਦੀ ਆ, ਪਰ ਕਿਤੇ ਨਾ ਕਿਤੇ ਸਾਨੂੰ ਕਿਸੇ ਨਾ ਕਿਸੇ ਬੰਦੇ ਨੂੰ ਬਖਸ਼ ਵੀ ਦੇਣਾ ਚਾਹੀਦਾ, ਛੱਡ ਵੀ ਦੇਣਾ ਚਾਹੀਦਾ। ਮੈਂ ਨਿੱਜੀ ਤੌਰ ਤੇ ਇਹ ਗੱਲ ਮਹਿਸੂਸ ਕਰਦਾ।